ਬੱਸ ਚੰਦ
ARTO ਸਾਹਿਬ ਆ ਗਏ ਸੀ, ਬਰਾੜ ਸਾਹਿਬ ਗੁਰਪਾਲ ਸਿੰਘ ਬਰਾੜ ਵੀ ਮੌਕੇ ਤੇ ਆ ਗਏ ਸੀ।
ਜੀ,
ਫਿਰ ਉਹ ਜਿਹੜੇ ਉਹਦੇ ਡਾਕੂਮੈਂਟ ਚੈੱਕ ਕੀਤੇ, ਪੂਰੇ ਸੀ ਬੱਸ ਦੇ। ਇੱਕ ਡਰਾਈਵਰ ਕੋਲ ਲਾਇਸੈਂਸ ਨਹੀਂ ਸੀਗਾ, ਲਾਇਸੈਂਸ ਦਾ ਚਲਾਨ ਵੀ ਕੀਤਾ RTO ਸਾਹਿਬ ਨੇ। ਇਹ ਜਿਹੜੀ ਵੀਡੀਓ ਵਾਇਰਲ ਹੋਈ, ਸਾਨੂੰ ਵੀ ਪਤਾ ਲੱਗਿਆ, ਅਸੀਂ ਅੱਜ ਜਾ ਕੇ ਬੱਸ ਚੈੱਕ ਕੀਤੀ, ਪਰੰਤੂ ਅੱਜ ਅੰਡਰਲੋਡ ਸੀ, ਬੱਚੇ ਥੋੜੇ ਸੀ ਵਿੱਚ, ਜਿੰਨੀਆਂ ਕੁ ਸੀਟਾਂ ਸੀ ਓਨੇ ਕੁ ਬੱਚੇ ਸੀਗੇ। ਕਿਤੇ ਉਹ ਚੀਜ਼ ਉਸੇ ਸਥਿਤੀ ਦੇ ਵਿੱਚ ਮਿਲਦੀ ਤੇ ਕੁਦਰਤੀ ਤੌਰ ਤੇ ਉਸ ਦਾ ਹਰ ਤਰ੍ਹਾਂ ਦਾ ਚਲਾਨ, ਜੋ ਉਹਦੇ ਵਿੱਚ ਕਮੀਆਂ ਪਾਈਆਂ ਜਾਂਦੀਆਂ ਸੀ, ਹੋਣੀਆਂ ਸੀ ਅੰਡਰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਦਿਨਾਂ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇੱਕ ਬੱਸ ਦੇ ਉੱਪਰ ਵਿਦਿਆਰਥੀ ਬੈਠੇ ਆ ਤੇ ਉਹਨਾਂ ਦੀ ਜਾਨ ਨੂੰ ਖਤਰੇ ਨੂੰ ਲੈ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ ਕਿ ਕਿਸ ਤਰ੍ਹਾਂ ਬੱਸ ਜਾ ਰਹੀ ਆ ਤੇ ਬੱਚਿਆਂ ਨੂੰ ਲੈ ਕੇ ਜਾ ਰਹੀ ਆ। ਅੱਜ Faridkot ਪੁਲਿਸ ਨੇ ਉਸ ਬੱਸ ਤੇ ਕਾਰਵਾਈ ਕੀਤੀ ਆ। ਸਾਡੇ ਨਾਲ ਟ੍ਰੈਫਿਕ ਪੁਲਿਸ ਦੇ ਇੰਚਾਰਜ ਵਕੀਲ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਜਦੋਂ ਅੱਜ ਤੁਸੀਂ ਫਿਰ ਕਾਰਵਾਈ ਲਈ ਗਏ ਤੇ ਬੱਸ ਕਿਸ ਸਥਿਤੀ 'ਚ ਸੀਗੀ ਜੀ ਅੱਜ?
ਹਾਲੀ ਸਾਹਿਬ, ਇਹ ਨਾ ਸੈਚਰਡੇ ਨੂੰ ਵਾਇਰਲ ਹੋਈ ਸੀ ਵੀਡੀਓ, ਸ਼ਨੀਚਰਵਾਰ ਸੀ, ਅਗਲਾ ਦਿਨ ਐਤਵਾਰ ਆ ਗਿਆ। ਅੱਜ ਅਸੀਂ ਸੁਬਾਹ ਹੀ ਜਾ ਕੇ ਉੱਥੇ ਨਾਕਾ ਲਾ ਲਿਆ।
ਜੀ।
ਇੱਕ ਘਿਆਣੇ ਪਿੰਡ ਦੇ ਬੱਚੇ ਸਕੂਲ ਦੇ ਸੀਗੇ ਜ਼ਿਆਦਾਤਰ ਆਉਂਦੇ। ਇਹ ਬੱਸ ਡੋਡ ਪਿੰਡ ਤੋਂ ਚੱਲਦੀ ਹੈ, ਸਿਮਰੇ ਵਾਲਾ ਤੇ ਘਿਆਣਾ, ਉੱਥੇ ਬੱਚਿਆਂ ਨੂੰ ਲਾਉਂਦੀ, ਬਾਕੀ ਚਲੋ ਆਪਦਾ ਜੋ ਇਹਦਾ ਰੂਟੀਨ ਹੈਗਾ Faridkot ਦਾ, ਸਵਾਰੀਆਂ ਲੈ ਕੇ ਆਉਂਦੀ ਹੈ। ਇਹ ਜਿਹੜੀ ਵੀਡੀਓ ਵਾਇਰਲ ਹੋਈ, ਸਾਨੂੰ ਵੀ ਪਤਾ ਲੱਗਿਆ, ਅਸੀਂ ਅੱਜ ਜਾ ਕੇ ਬੱਸ ਚੈੱਕ ਕੀਤੀ, ਪਰੰਤੂ ਅੱਜ ਅੰਡਰਲੋਡ ਸੀ, ਬੱਚੇ ਥੋੜੇ ਸੀ ਵਿੱਚ, ਜਿੰਨੀਆਂ ਕੁ ਸੀਟਾਂ ਸੀ ਓਨੇ ਕੁ ਬੱਚੇ ਸੀਗੇ ਤੇ ਅੱਜ ਓਵਰਲੋਡ ਨਹੀਂ ਸੀ।
ਜੀ।
ਫਿਰ ਵੀ ਅਸੀਂ ਬੱਚਿਆਂ ਨੂੰ ਬਾਹਰ ਸਮਝਾਇਆ, ਬੱਚੋ ਵੀ ਜਿਹੜੀ ਜਾਨ ਬੜੀ ਕੀਮਤੀ ਹੈ ਤੁਹਾਡੀ, ਇੱਕ ਇੱਕ ਦੋ ਦੋ ਬੱਚੇ ਹਰੇਕ ਮਾਪਿਆਂ ਦੇ।
ਜੀ।
ਜਿਸ ਤਰ੍ਹਾਂ ਬੱਸ ਭਰੀ ਸੀ, ਕੋਈ ਰੱਬ ਨਾ ਕਰੇ ਕੱਟ ਵੱਜ ਗਿਆ ਤਾਂ ਬੱਸ ਪਲਟ ਵੀ ਸਕਦੀ ਹੈ, ਬੱਚਿਆਂ ਦਾ ਨੁਕਸਾਨ ਹੋ ਸਕਦਾ।
ਜੀ।
ਬੱਚਿਆਂ ਨੂੰ ਇਹੀ ਸਮਝਾਇਆ ਵੀ ਤੁਸੀਂ 2 ਕਿਲੋਮੀਟਰ ਦਾ ਜਾਂ ਵੱਧ ਤੋਂ ਵੱਧ ਮੇਰਾ ਖਿਆਲ 2, 4, 5 ਕਿਲੋਮੀਟਰ ਦਾ ਸਫ਼ਰ ਹੋਊ, ਇੱਥੇ ਆਪਾਂ ਈਜੀ ਸਾਈਕਲ ਤੇ ਆ ਸਕਦੇ ਹਾਂ ਤੇ ਸਾਈਕਲ ਤੇ ਆਇਆ ਕਰੋ, ਤੇ ਨਾਲੇ ਤਾਂ ਤੁਹਾਨੂੰ ਬੱਸ ਸਟੈਂਡ ਤੇ ਬੈਠ ਕੇ ਜਾਂ ਸਕੂਲ ਬੈਠ ਕੇ ਵੇਟ ਨਹੀਂ ਕਰਨੀ ਪੈਣੀ ਬੱਚਿਆਂ ਨੂੰ ਵੀ ਬੱਸ ਕਦੋਂ ਆਊ, ਕਦੋਂ ਜਾਈਏ।
ਜੀ।
ਤੁਸੀਂ ਉੱਥੋਂ 5 ਮਿੰਟ ਦਾ ਵੱਧ ਤੋਂ ਵੱਧ ਸਫ਼ਰ ਹੈ, ਸਾਈਕਲ ਤੇ ਜਾਇਆ ਕਰੋ। ਮੈਂ ਮਾਪਿਆਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਇਹ ਬੱਚਿਆਂ ਦੀ ਜ਼ਿੰਮੇਵਾਰੀ ਨੂੰ ਤੁਸੀਂ ਖੁਦ ਵੀ ਸਮਝੋ। ਬੱਚਿਆਂ ਨੂੰ ਭਾਵੇਂ ਦੋ ਦੋ ਜਾਣਿਆਂ ਨੂੰ ਰਲ ਕੇ ਸਾਈਕਲ ਇੱਕ ਲੈ ਦਿਓ, ਇੱਕ ਦਿਨ ਉਹ ਬੱਚਾ ਲੈ ਆਇਆ ਕਰੂ ਖਿੱਚ ਕੇ, ਇੱਕ ਦਿਨ ਉਹ, ਕਿਉਂਕਿ ਛੋਟੇ ਬੱਚੇ ਆ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ।
ਜੀ।
ਤੇ ਇਸ ਕਰਕੇ ਬੱਚਿਆਂ ਨੂੰ ਸਮਝਾਇਆ ਗਿਆ। ਤੇ ਬੱਸ ਤੇ ਜਿਹੜੀ ARTO ਸਾਹਿਬ ਆ ਗਏ ਸੀ, ਬਰਾੜ ਸਾਹਿਬ ਗੁਰਪਾਲ ਸਿੰਘ ਬਰਾੜ ਵੀ ਮੌਕੇ ਤੇ ਆ ਗਏ ਸੀ।
ਜੀ,
ਫਿਰ ਉਹ ਜਿਹੜੇ ਉਹਦੇ ਡਾਕੂਮੈਂਟ ਚੈੱਕ ਕੀਤੇ, ਪੂਰੇ ਸੀ ਬੱਸ ਦੇ। ਇੱਕ ਡਰਾਈਵਰ ਕੋਲ ਲਾਇਸੈਂਸ ਨਹੀਂ ਸੀਗਾ, ਲਾਇਸੈਂਸ ਦਾ ਚਲਾਨ ਵੀ ਕੀਤਾ RTO ਸਾਹਿਬ ਨੇ।
ਜੀ।
ਜੀ।
ਤੇ ਉਹਦਾ ਕੋਈ ਜਿਹੜਾ ਵਾਇਰਲ ਹੋਈ ਸੀ, ਓਵਰਲੋਡ ਸੀ ਜਾਂ ਉਹ ਉਸ ਨੂੰ ਲੈ ਕੇ ਵੀ ਕੋਈ ਕਾਰਵਾਈ ਹੋਈ ਕਿ ਇਕੱਲਾ ਚਲਾਨ ਡਰਾਈਵਿੰਗ ਲਾਇਸੈਂਸ ਦਾ ਹੋਇਆ?
ਨਹੀਂ, ਉਹ ਤਾਂ ਪਤਾ ਜੀ, ਜਦੋਂ ਕੋਈ ਵਾਇਰਲ ਹੁੰਦੀ ਆ ਆਪਾਂ ਉਹਨੂੰ ਮੌਕੇ ਤੇ ਚੈੱਕ ਕਰਦੇ ਆ। ਜੇਕਰ ਮੌਕੇ ਤੇ ਉਹ ਚੀਜ਼ ਉਸੇ ਸਥਿਤੀ ਦੇ ਵਿੱਚ ਮਿਲਦੀ ਤੇ ਕੁਦਰਤੀ ਤੌਰ ਤੇ ਉਸ ਦਾ ਹਰ ਤਰ੍ਹਾਂ ਦਾ ਚਲਾਨ, ਜੋ ਉਹਦੇ ਵਿੱਚ ਕਮੀਆਂ ਪਾਈਆਂ ਜਾਂਦੀਆਂ ਸੀ, ਹੋਣੀਆਂ ਸੀ, ਅੰਡਰ ਓਵਰਲੋਡ ਦਾ ਵੀ ਹੋਣਾ ਸੀ। ਪਰੰਤੂ ਅੱਜ ਜਦੋਂ ਮੌਕੇ ਤੇ ਚੈੱਕ ਕੀਤਾ ਤਾਂ ਉਹ ਅੰਡਰਲੋਡ ਸੀ ਔਰ ਉਹਨਾਂ ਨੂੰ ਡਰਾਈਵਰਾਂ ਨੂੰ ਸਮਝਾਇਆ ਵੀ ਗਿਆ, ਉਹਦਾ ਮਾਲਕ ਵੀ ਆ ਗਿਆ ਸੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਵੀ ਵੀਰ ਚੱਲਦੇ ਆਪਣੇ ਬੱਸਾਂ ਤੇ ਜਾਂ ਕੋਈ ਹੋਰ ਗੱਡੀਆਂ ਤੇ, ਓਵਰਲੋਡ ਨਾ ਚੱਲੋ, ਆਪਣੀ ਔਰ ਜਿਹੜੀਆਂ ਸਵਾਰੀਆਂ ਦੀ ਜਾਨ ਦੀ ਸੁਰੱਖਿਅਤ ਰੱਖੋ। ਤੇ ਸਾਡੇ ਵੱਲੋਂ ਕੋਈ ਅਸੀਂ ਬਿਨਾਂ ਗੱਲ ਤੋਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ। ਸਾਡਾ ਮਤਲਬ ਇਹੀ ਹੈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਟ੍ਰੈਫਿਕ ਪੁਲਿਸ ਦਾ ਸਹਿਯੋਗ ਦਿਓ। ਮਾਨਯੋਗ ਐਸਐਸਪੀ ਸਾਹਿਬ ਸਾਡੇ ਸਾਨੂੰ ਗਾਈਡ ਕਰਦੇ ਰਹਿੰਦੇ ਸਮੇਂ-ਸਮੇਂ ਤੇ ਔਰ ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਚੱਲਦੇ ਹਾਂ। ਤੇ ਇਸ ਕਰਕੇ ਅੱਜ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਦੇ ਤੇ ਅਸੀਂ ਜੋ ਵੀ ਬਣਦੀ ਕਾਰਵਾਈ ਅੱਜ ਕੀਤੀ।
ਕਿੰਨੇ ਕੁ ਸੀਗੇ ਬੱਚੇ ਉਹਦੇ 'ਚ ਬੱਸ ਦੇ ਵਿੱਚ ਉਸ ਵੇਲੇ ਫਿਰ ਅੱਜ?
ਬੱਚੇ ਅੱਜ ਹੋਣਗੇ ਜੀ 15-20 ਸੀਗੇ ਬੱਚੇ।
ਤੇ ਉਹਨਾਂ ਨੂੰ ਫਿਰ ਕਿਵੇਂ ਜਾਣ ਦਾ ਫਿਰ ਕੀ ਅਲਾਓ ਕੀਤਾ ਉਸ ਤੋਂ ਬਾਅਦ?
ਬੱਚਿਆਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਬੇਟੇ ਕੋਸ਼ਿਸ਼ ਕਰੋ ਵੀ ਤੁਸੀਂ ਸਾਈਕਲ ਲਓ, ਨਹੀਂ ਤਾਂ ਫਿਰ ਉੱਥੋਂ 2-3 ਮਿੰਟ ਦਾ ਰਸਤਾ ਹੈਗਾ ਮੋਟਰਸਾਈਕਲ ਤੇ ਆਪਾਂ ਕਹੀਏ ਤਾਂ, ਤੇ ਪੇਰੈਂਟਸ ਆਪ ਵੀ ਛੱਡ ਸਕਦੇ ਆ।
ਜੀ
ਪਰੰਤੂ ਕਈ ਵਾਰੀ ਮਾਂ ਪਿਓ ਕੋਈ ਬੰਦਾ ਕੰਮ ਕਰਦਾ ਜਾਂ ਬਿਜ਼ਨਸ ਹੀ ਉੱਦਾਂ ਦਾ ਇੱਦਾਂ ਦਾ ਨਹੀਂ ਛੱਡ ਸਕਦੇ। ਅਸੀਂ ਤਾਂ ਇਹੀ ਅਪੀਲ ਕੀਤੀ ਤੁਸੀਂ ਸਾਈਕਲ ਦੀ ਵਰਤੋਂ ਕਰੋ। ਅਸੀਂ ਬੱਸਾਂ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਸੁਬਾਹ ਟਾਈਮ ਤੇ ਬੇਸ਼ੱਕ 2 ਚੱਕਰ ਲਾ ਲਓ, 5-5 10-10 ਮਿੰਟ ਤੇ 2 ਚੱਕਰ ਲਾ ਲਓ, ਬੱਚਿਆਂ ਨੂੰ ਸਕੂਲ ਦੇ ਟਾਈਮ ਤੇ ਛੱਡੋ, ਉਦੋਂ ਮੁੜ ਕੇ ਜਿਹੜਾ ਤੁਹਾਡਾ ਰੂਟ ਆ, ਰੂਟ ਮੁਤਾਬਕ ਹੀ ਚੱਲੋ।
ਜੀ।
ARTO।